ਕਿ ਸਾਡੇ ਵਾਸਤੇ ਇੰਨਾ ਕੁਝ ਉਹ ਕਰਕੇ ਚਲੇ ਗਏ ਨੇ, ਅਸੀਂ ਵੀ ਕੋਈ ਨਾ ਕੋਈ ਸ਼ਰਧਾਂਜਲੀ ਉਹਨਾਂ ਨੂੰ ਭੇਟਾ ਕਰੀਏ, ਸਿੱਖੀ ਸਰੂਪ ਦੇ ਵਿੱਚ ਆਈਏ, ਖੰਡੇ ਬਾਟੇ ਦੀ ਪਾਹੁਲ ਲਈਏ, ਅੰਮ੍ਰਿਤ ਵੇਲੇ ਦੀ ਸੰਭਾਲ ਕਰੀਏ, ਬਾਣੀ ਦੇ ਨਾਲ ਜੀਵਨ ਨੂੰ ਜੋੜੀਏ। ਕੱਲ ਤੱਕ ਆਪਾਂ ਨੇ ਸਰਵਣ ਕੀਤਾ ਸੀ ਕਿਵੇਂ ਕਚਹਿਰੀ ਦੇ ਵਿੱਚ ਚਲਾਕੀ ਕੀਤੀ ਗਈ, ਛੋਟਾ ਜਿਹਾ ਦਰਵਾਜ਼ਾ ਬਣਾਇਆ ਗਿਆ ਸੀ। ਬਾਬਾ ਜ਼ੋਰਾਵਰ ਸਿੰਘ ਸਾਰਾ ਹਾਲ ਮਾਤਾ ਗੁਜਰ ਕੌਰ ਜੀ ਨੂੰ ਆ ਕੇ ਦੱਸਦੇ ਨੇ। ਮਾਤਾ ਗੁਜਰ ਕੌਰ ਜੀ ਨੇ ਸ਼ੁਕਰ ਕੀਤਾ, ਉਸ ਰੱਬ ਦਾ ਸ਼ੁਕਰ ਕੀਤਾ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ, ਜਿਹਦੇ ਚਰਨਾਂ 'ਚ ਰੋਜ਼ ਅਰਦਾਸ ਕਰਦੀ ਸੀ ਕਿ ਪਾਤਸ਼ਾਹ ਜੀ ਕਿਰਪਾ ਕਰੋ, ਇਹਨਾਂ ਨੂੰ ਸਿਦਕ ਬਖਸ਼ੋ, ਮੇਰੇ ਪੋਤਰੇ ਡੋਲ ਨਾ ਜਾਵਣ, ਇੰਨੀ ਤਾਕਤ ਇਹਨਾਂ ਨੂੰ ਬਖਸ਼ਿਓ। ਮਾਤਾ ਨੇ ਸ਼ੁਕਰ ਕੀਤਾ। ਅੱਜ ਵੀ ਮਾਤਾ ਨੇ ਦੋਵੇਂ ਸਾਹਿਬਜ਼ਾਦਿਆਂ ਨੂੰ ਗਲਵੱਕੜੀ ਦੇ ਵਿੱਚ ਲੈ ਲਿਆ। ਜਿਵੇਂ ਅੱਗੇ ਉਹਨਾਂ ਦਾ ਮੂੰਹ ਚੁੰਮਦੀ ਸੀ, ਮੱਥਾ ਚੁੰਮਦੀ ਸੀ, ਐਵੇਂ ਹੀ ਅੱਜ ਵੀ ਕਰਦੀ ਹੈ। ਭਾਈ ਮੋਤੀ ਮਹਿਰੇ ਦਾ ਇਤਿਹਾਸ ਆਪਾਂ ਨੇ ਸਰਵਣ ਕੀਤਾ ਸੀ। ਆਇਆ, ਦੁੱਧ ਉਹਨੇ ਛਕਾਇਆ ਤੇ ਬਹੁਤ ਬਾਅਦ ਚ ਇਹਨਾਂ ਦੀ ਫਿਰ ਸ਼ਹਾਦਤ ਹੁੰਦੀ ਹੈ। ਜਦੋਂ ਪਤਾ ਲੱਗਦਾ ਹੈ ਸੰਸਕਾਰ ਤੋਂ ਬਾਅਦ, ਜਦੋਂ ਸਾਹਿਬਜ਼ਾਦਿਆਂ ਦਾ ਸੰਸਕਾਰ ਹੀ ਕਰਦੇ ਨੇ, ਸਾਰੇ ਰਲ ਕੇ ਕਰਦੇ ਨੇ ਪਿਆਰ ਵਾਲੇ। ਟੋਡਰ ਮੱਲ ਹੋ ਗਿਆ, ਉਹਦੀ ਘਰ ਵਾਲੀ, ਉਹਦਾ ਭਰਾ ਪਾਖਰ ਮੱਲ ਹੋ ਗਿਆ, ਇਹ ਸਾਰੇ ਰਲ ਕੇ, ਸਾਰੇ ਫਿਰ ਰਲ ਕੇ ਸੰਸਕਾਰ ਕਰਦੇ ਨੇ। ਗੱਲ ਕਰਾਂਗੇ ਹੁਣ ਆਖਰ ਦੀ ਪੇਸ਼ੀ ਹੈ ਪਿਆਰ ਵਾਲੀ, ਸਜ਼ਾ ਸੁਣਾਈ ਜਾਣੀ ਹੈ ਸਾਹਿਬਜ਼ਾਦਿਆਂ ਨੂੰ। ਸਵੇਰ ਹੋਈ ਹੈ, ਰਾਤ ਲੰਘੀ ਹੈ, ਮਾਤਾ ਨੇ ਇਤਿਹਾਸ ਦੀ ਗਰਮੈਸ਼ ਦੇ ਕੇ ਜਿਵੇਂ ਹਰ ਵਾਰ ਮਾਂ ਕਰਦੀ ਸੀ ਮਾਤਾ ਗੁਜਰ ਕੌਰ ਜੀ, ਐਵੇਂ ਹੀ ਅੱਜ ਵੀ ਕੀਤਾ ਹੈ। ਇਤਿਹਾਸ ਸੁਣਾਇਆ, ਇਤਿਹਾਸ ਦੀ ਗਰਮੈਸ਼ ਇਹਨਾਂ ਛੋਟੇ ਛੋਟੇ ਯੋਧਿਆਂ ਨੂੰ ਦਿੱਤੀ ਹੈ। ਸਵੇਰ ਹੋਈ ਹੈ, ਫਿਰ ਦਰਵਾਜ਼ਾ ਬੁਰਜ ਦਾ ਖੜਕਦਾ ਹੈ। ਸਿਪਾਹੀ ਆਇਆ ਹੈ, ਮਾਤਾ ਗੁਜਰ ਕੌਰ ਜੀ ਜਿਵੇਂ ਹਰ ਵਾਰ ਭੇਜਦੀ ਸੀ ਭੇਜਦੀ ਹੈ, ਪਰ ਸਿਪਾਹੀ ਹੁਣ ਰੁਕ ਗਿਆ ਹੈ, ਲੈ ਕੇ ਨਾਲ ਹੀ ਨਹੀਂ ਗਿਆ, ਰੁਕਿਆ ਹੈ ਹਜੇ ਵੀ। ਮਾਤਾ ਗੁਜਰ ਕੌਰ ਵੇਖਦੀ ਹੈ ਕਿ ਲੈ ਕੇ ਕਿਉਂ ਨਹੀਂ ਜਾ ਰਿਹਾ। ਤੇ ਸਿਪਾਹੀ ਮਾਂ ਗੁਜਰ ਕੌਰ ਜੀ ਨੂੰ ਕਹਿ ਰਿਹਾ, ਮਾਂ ਅੱਜ ਇੱਕ ਵਾਰ ਹੋਰ ਜੀ ਲਾ ਕੇ ਇਹਨਾਂ ਨੂੰ ਗਲਵੱਕੜੀ ਦੇ ਵਿੱਚ ਲੈ ਜਾ। ਹਰ ਵਾਰ ਮੈਂ ਇਹਨਾਂ ਨੂੰ ਵਾਪਸ ਮੋੜ ਕੇ ਲਿਆਂਦਾ ਵਾਂ ਤੇ ਮੈਂ ਵੇਖਦਾ ਵਾਂ ਤੂੰ ਕਦੇ ਇਹਨਾਂ ਦੇ ਮੂੰਹ ਚੁੰਮਦੀ ਹੈ, ਮੱਥੇ ਚੁੰਮਦੀ ਹੈ, ਗਲਵੱਕੜੀ ਦੇ ਵਿੱਚ ਲੈ ਲੈਂਦੀ ਹੈ, ਰੱਜ ਕੇ ਪਿਆਰ ਕਰਦੀ ਹੈ, ਪਰ ਮਾਂ ਅੱਜ ਮੈਂ ਸ਼ਾਮਾਂ ਨੂੰ ਇਹਨਾਂ ਨੂੰ ਵਾਪਸ ਨਹੀਂ ਲੈ ਕੇ ਆਣਾ। ਜਿੰਨਾ ਪਿਆਰ ਕਰਨਾ ਹੈ ਹੁਣ ਕਰ ਲੈ, ਗਲਵੱਕੜੀ ਦੇ ਵਿੱਚ ਲੈਣਾ ਹੈ ਹੁਣ ਲੈ ਲੈ, ਜਿੰਨਾ ਇਹਨਾਂ ਦਾ ਮੱਥਾ ਚੁੰਮਣਾ ਹੈ ਹੁਣ ਚੁੰਮ ਲੈ, ਮੈਂ ਵਾਪਸ ਨਹੀਂ ਲੈ ਕੇ ਆਵਾਂਗਾ। ਪਰ ਮਾਂ ਗੁਜਰ ਕੌਰ ਕਹਿੰਦੀ ਹੈ, ਨਹੀਂ ਲੈ ਜਾ ਪੁੱਤਰ ਇਹਨਾਂ ਨੂੰ। ਕਹਿੰਦੇ ਨਹੀਂ ਮਾਂ, ਤੂੰ ਇੱਕ ਵਾਰ ਹੋਰ ਇਹਨਾਂ ਨੂੰ ਵੇਖ ਲੈ, ਕਿਉਂਕਿ ਜਿਹੜੀ ਖਬਰ ਮੈਂ ਤੈਨੂੰ ਸ਼ਾਮਾਂ ਨੂੰ ਆ ਕੇ ਦੇਣੀ ਹੈ ਤੇਰੇ ਕੋਲ ਸੁਣ ਨਹੀਂ ਹੋਣੀ, ਤੇਰੇ ਵਾਸਤੇ ਬੜਾ ਔਖਾ ਹੋ ਜਾਣਾ ਉਸ ਖਬਰ ਨੂੰ ਸੁਣਨਾ। ਮਾਂ ਪਿਆਰ ਕਰ ਲੈ ਆਪਣੇ ਸਾਹਿਬਜ਼ਾਦਿਆਂ ਨੂੰ।
ਰੱਜ ਕੇ ਪਿਆਰ ਕਰ ਲੈ। ਪਰ ਮਾਂ ਗੁਜਰ ਕੌਰ ਕਹਿੰਦੀ, ਨਹੀਂ, ਮੇਰੀ ਜ਼ਿੰਦਗੀ ਤੇ ਇਹੋ ਜਿਹੀ ਹੈ, ਇਹਦੇ ਵਿੱਚ ਬਹੁਤ ਵਾਰ ਐਵੇਂ ਦੇ ਹਾਲਾਤ ਬਣੇ ਨੇ। ਤੂੰ ਇਹਨਾਂ ਦੀ ਖਬਰ ਦੀ ਗੱਲ ਕਰਦਾ ਹੈ, ਮੇਰੀ ਤੇ ਝੋਲੀ ਦੇ ਵਿੱਚ ਮੇਰੇ ਪਤੀ ਦਾ ਸੀਸ ਆਇਆ ਸੀਗਾ, ਤੂੰ ਉਹ ਗੱਲ ਕਰਦਾ ਹੈ। ਮੇਰਾ ਤੇ ਨਾਂ ਹੀ ਗੁਜਰੀ ਹੈ, ਕੋਈ ਵੀ ਮਾਂ ਪਿਓ ਆਪਣੀ ਬੱਚੀ ਦਾ ਨਾਂ ਗੁਜਰੀ ਨਹੀਂ ਰੱਖਦਾ, ਪਰ ਮੇਰਾ ਤੇ ਨਾਂ ਹੀ ਗੁਜਰੀ ਰੱਖਿਆ ਹੈ। ਮੈਂ ਤੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਮੁਸੀਬਤਾਂ ਦੇ ਵਿੱਚੋਂ ਗੁਜ਼ਰੀ ਹਾਂ, ਕਿਹੜੀਆਂ ਕਿਹੜੀਆਂ ਔਕੜਾਂ 'ਚ ਮੈਂ ਗੁਜ਼ਰੀ ਹਾਂ, ਮੇਰਾ ਤੇ ਨਾਂ ਹੀ ਗੁਜ਼ਰੀ ਮਾਂ ਪਿਓ ਨੇ ਰੱਖਿਆ ਹੈ, ਤੂੰ ਲੈ ਜਾ ਇਹਨਾਂ ਨੂੰ। ਹੁਣ ਸਿਪਾਹੀ ਲੈ ਕੇ ਤੁਰਿਆ ਹੈ, ਚਾਰ ਪੰਜ ਪੌੜੀਆਂ ਫਿਰ ਥੱਲੇ ਆਇਆ, ਫਿਰ ਮਾਂ ਵੱਲ ਨੂੰ ਵੇਖਦਾ ਸਿਪਾਹੀ ਮੁੜ ਕੇ ਕਿ ਮਾਂ ਵੇਖ ਲੈ ਇੱਕ ਵਾਰ ਹੋਰ ਸਾਹਿਬਜ਼ਾਦਿਆਂ ਨੂੰ। ਪਰ ਮਾਂ ਕਹਿ ਰਹੀ ਤੂੰ ਲੈ ਜਾ। ਦੋਵਾਂ ਹੱਥਾਂ ਤੋਂ ਦਰਵਾਜ਼ਾ ਮਾਂ ਨੇ ਫੜਿਆ ਹੋਇਆ ਹੈ, ਦੋਵਾਂ ਬਾਹਾਂ ਦਰਵਾਜ਼ੇ ਤੇ ਨੇ ਤੇ ਸਾਹਿਬਜ਼ਾਦਿਆਂ ਨੂੰ ਵੇਖ ਰਹੀ ਹੈ। ਦੋ ਕੁ ਪੌੜੀਆਂ ਹੋਰ ਥੱਲੇ ਉਤਰਿਆ, ਬਾਬਾ ਫਤਿਹ ਸਿੰਘ ਪਿੱਛੇ ਮੂੰਹ ਕਰਕੇ ਕਹਿੰਦੇ ਨੇ, ਦਾਦੀ ਤੂੰ ਕੁਝ ਭੁੱਲ ਗਈ ਹੈ, ਦਾਦੀ ਤੂੰ ਭੁੱਲ ਗਈ ਹੈ ਕੁਝ। ਹੁਣ ਮਾਂ ਨੇ ਆਵਾਜ਼ ਦੇ ਦਿੱਤੀ, ਸਿਪਾਹੀਆ ਰੁਕ ਜਾ, ਹੁਣ ਨਾ ਲੈ ਕੇ ਜਾਈਂ, ਹੁਣ ਮਿਲ ਲੈਣ ਦੇ। ਪੁੱਛਦੀ ਹੈ, ਫਤਿਹ ਸਿੰਘਾ ਕੀ ਭੁੱਲ ਗਈ ਆ? ਮੈਂ ਤੇ ਕੁਝ ਨਹੀਂ ਭੁੱਲੀ। ਕਹਿੰਦੀ, ਨਹੀਂ ਦਾਦੀ, ਜਦੋਂ ਅਸੀਂ ਰੋਜ਼ ਜਾਂਦੇ ਸੀ ਤੂੰ ਅਰਦਾਸ ਕਰਕੇ ਭੇਜਦੀ ਸੀ, ਅੱਜ ਅਰਦਾਸ ਨਹੀਂ ਕਰਨੀ, ਅੱਜ ਅਰਦਾਸ ਨਹੀਂ ਕਰਨੀ, ਅਸੀਂ ਅੱਜ ਚੱਲੇ ਆ। ਕਹਿੰਦੇ, ਪੁੱਤਰ ਭੁੱਲੀ ਨਹੀਂ, ਅਰਦਾਸ ਕਰਾਂਗੀ ਤੁਹਾਡੇ ਦਾਦੇ ਦੇ ਚਰਨਾਂ 'ਚ ਤੁਹਾਡੇ ਜਾਣ ਤੋਂ ਬਾਅਦ ਅਰਦਾਸ ਜ਼ਰੂਰ ਕਰਾਂਗੀ ਕਿ ਹੁਣ ਤੱਕ ਇਹਨਾਂ ਨੂੰ ਮੈਂ ਸਾਂਭਦੀ ਰਹੀ ਹਾਂ, ਹੁਣ ਇਹਨਾਂ ਨੇ ਤੇਰੇ ਕੋਲ ਆਉਣਾ ਹੈ। ਐ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਹੁਣ ਤੂੰ ਇਹਨਾਂ ਨੂੰ ਸਾਂਭ ਲਵੀਂ ਆਪਣੀ ਗੋਦ 'ਚ। ਹੁਣ ਤੱਕ ਇਹਨਾਂ ਨੂੰ ਮੈਂ ਸਾਂਭਿਆ ਹੈ, ਮੈਂ ਆਪਣਾ ਫਰਜ਼ ਨਿਭਾ ਦਿੱਤਾ, ਹੁਣ ਇਹਨਾਂ ਨੇ ਤੇਰੀ ਗੋਦ 'ਚ ਆਉਣਾ ਹੈ, ਹੁਣ ਤੁਸੀਂ ਇਹਨਾਂ ਨੂੰ ਸਾਂਭਣਾ ਹੈ। ਸਾਹਿਬਜ਼ਾਦਿਆਂ ਨੂੰ ਲੈ ਕੇ ਚੱਲ ਪਏ ਨੇ। ਮਾਂ ਗੁਜਰ ਕੌਰ ਵੇਖਦੀ ਰਹੀ ਜਦੋਂ ਤੱਕ ਅੱਖਾਂ ਤੋਂ ਓਹਲੇ ਨਹੀਂ ਹੋਏ। ਕਚਹਿਰੀ ਦੇ ਵਿੱਚ ਫੇਰ ਪੇਸ਼ ਕੀਤਾ ਗਿਆ। ਉੱਥੇ ਫਿਰ ਉਹੀ ਜੋ ਪਹਿਲਾਂ ਕਹਿੰਦੇ ਸੀ ਇਸਲਾਮ ਕਬੂਲ ਕਰ ਲਵੋ, ਇਹ ਦੇ ਦੇਵਾਂਗੇ, ਉਹ ਦੇ ਦੇਵਾਂਗੇ। ਇੱਥੇ ਧਿਆਨ ਰੱਖਣ ਯੋਗ ਗੱਲ ਹੈ, ਕੋਈ ਇਹ ਐਵੇਂ ਨਹੀਂ ਸੀ, ਉਹਨਾਂ ਨੇ ਬੜਾ ਕੁਝ ਕੀਤਾ ਸਾਹਿਬਜ਼ਾਦਿਆਂ ਦੇ ਨਾਲ। ਤਿੰਨ ਕਾਰਨ ਹੁੰਦੇ ਨੇ ਕਿਸੇ ਨੂੰ ਮਨਾਉਣ ਦੇ, ਤਿੰਨ ਤਰ੍ਹਾਂ ਬੰਦੇ ਨੂੰ ਮਨਾਇਆ ਜਾਂਦਾ, ਜਾਂ ਤੇ ਲਾਲਚ ਦੇ ਕੇ, ਜਾਂ ਡਰਾ ਕੇ, ਜਾਂ ਫਿਰ ਸਜ਼ਾ ਦੇ ਕੇ, ਤਸੀਹੇ ਦੇ ਕੇ। ਇਹ ਤਿੰਨੇ ਨੁਕਤੇ ਸਾਹਿਬਜ਼ਾਦਿਆਂ ਤੇ ਵਰਤੇ ਗਏ ਨੇ। ਡਰਾਇਆ ਵੀ ਗਿਆ ਉਹਨਾਂ ਨੂੰ, ਡਰਾਇਆ ਵੀ ਗਿਆ, ਸਜ਼ਾਵਾਂ ਵੀ ਦਿੱਤੀਆਂ ਗਈਆਂ। ਇਤਿਹਾਸਕਾਰ ਲਿਖਦੇ ਨੇ ਨੰਗਾ ਪਿੰਡਾ ਕਰਕੇ ਤੂਤ ਦੀਆਂ ਛੱਟੀਆਂ ਵੀ ਉਹਨਾਂ ਦੇ ਸਰੀਰਾਂ ਤੇ ਠੰਡ ਦੇ ਵਿੱਚ ਮਾਰੀਆਂ ਗਈਆਂ ਸੀਗੀਆਂ। ਇਹ ਨਹੀਂ, ਮੁਗਲਾਂ ਦੇ ਬੱਚੇ ਗੁਲੇਲੇ ਮਾਰਦੇ ਸੀ। ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਨੂੰ ਰੁੱਖ ਦੇ ਨਾਲ ਬੰਨ੍ਹ ਕੇ ਇੱਕ ਗੁਲੇਲਾ ਤੇ ਬਾਬਾ ਫਤਿਹ ਸਿੰਘ ਜੀ ਦੀ ਅੱਖ ਦੇ ਵਿੱਚ ਵੱਜਿਆ ਸੀ, ਅੱਖ ਬਾਹਰ ਆ ਗਈ ਸੀਗੀ।
ਇਹ ਤਸੀਹੇ ਵੀ ਦਿੱਤੇ ਗਏ, ਮਾਰਿਆ ਵੀ ਗਿਆ। ਇੱਥੇ ਤੱਕ ਮਿਲਦਾ ਹੈ, ਦੋਵਾਂ ਸਾਹਿਬਜ਼ਾਦਿਆਂ ਦੀ ਉਂਗਲਾਂ ਦੇ ਉੱਤੇ ਰੂੰ ਬੰਨ੍ਹ ਕੇ, ਰੂੰ ਬੰਨ੍ਹ ਕੇ ਉਸ ਰੂੰ ਨੂੰ ਅੱਗ ਵੀ ਲਾਈ ਗਈ, ਉਂਗਲਾਂ ਦੇ ਬਾਹਰਲੇ ਜਿਹੜੇ ਪੋਟੇ ਨੇ ਉਹਨਾਂ ਨੂੰ ਸਾੜਿਆ ਵੀ ਗਿਆ। ਇੰਨਾ ਮਜ਼ਬੂਤ ਹਿਰਦਾ, ਇੰਨਾ ਮਜ਼ਬੂਤ ਉਹਨਾਂ ਦਾ ਸਿਦਕ ਹੈ ਪਿਆਰ ਵਾਲਿਓ, ਪਰ ਉਹ ਹਜੇ ਵੀ ਕਹਿ ਰਹੇ ਨੇ, ਐ ਸੂਬਿਆ, ਸਾਨੂੰ ਸਾਡਾ ਧਰਮ ਪਿਆਰਾ ਹੈ, ਤੂੰ ਜੋ ਮਰਜ਼ੀ ਕਰੀ ਜਾ, ਤੂੰ ਜੋ ਮਰਜ਼ੀ ਕਰੀ ਜਾ, ਅਸੀਂ ਨਹੀਂ ਮੰਨਣਾ। ਆਖਰਕਾਰ ਸਜ਼ਾ ਦਾ ਐਲਾਨ ਕੀਤਾ ਜਾਂਦਾ ਹੈ ਕਿ ਜੇ ਇਹ ਨਹੀਂ ਮੰਨਦੇ, ਇਹਨਾਂ ਨੂੰ ਸਜ਼ਾ ਦਿੱਤੀ ਜਾਏਗੀ। ਸਜ਼ਾ ਵੀ ਕਿਵੇਂ ਦੀ ਸੀ? ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਏ, ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਏ। ਹੁਣ ਇਹਨਾਂ ਨੂੰ ਨੀਹਾਂ ਦੇ ਵਿੱਚ ਤੇ ਚਿਣਨ ਦੀ ਸਜ਼ਾ ਦੇ ਦਿੱਤੀ ਗਈ। ਸਾਰੇ ਸਰਹੰਦ ਦੇ ਵਿੱਚ ਕੋਈ ਨਹੀਂ ਇਹੋ ਜਿਹਾ ਮਿਲਿਆ ਜਿਹੜਾ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਲਵੇ। ਸਾਰੀ ਸਰਹੰਦ ਨੂੰ ਛਾਣਿਆ ਗਿਆ, ਐਲਾਨ ਕੀਤਾ ਗਿਆ, ਕੋਈ ਨਹੀਂ ਮਿਲਿਆ ਜਿਹੜਾ ਇਹ ਕੰਮ ਕਰ ਸਕੇ। ਆਖਰ ਉਸੇ ਦਿਨ ਦੋ ਜਲਾਦਾਂ ਦੀ ਪੇਸ਼ੀ ਹੋਰ ਸੀ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ। ਸਾਸਲ ਬੇਗ, ਬਾਸ਼ਲ ਬੇਗ, ਇਹ ਜਲਾਦ ਨੇ, ਸਮਾਣੇ ਦੇ ਜਲਾਦ ਨੇ ਦੋਵੇਂ। ਇਹਨਾਂ ਦੀ ਪੇਸ਼ੀ ਸੀ। ਇਹਨਾਂ ਨੇ ਕਿਹਾ, ਜੇ ਤੁਸੀਂ ਸਾਨੂੰ ਛੱਡ ਦਿਓ ਤੇ ਅਸੀਂ ਇਹ ਕੰਮ ਕਰਨ ਵਾਸਤੇ ਤਿਆਰ ਹਾਂ, ਅਸੀਂ ਇਹ ਕੰਮ ਕਰ ਦੇਵਾਂਗੇ ਜੇ ਤੁਸੀਂ ਸਾਨੂੰ ਛੱਡ ਦਿਓ। ਉਹ ਤੇ ਚਾਹੁੰਦੇ ਇਹ ਵੀ ਸੀ ਕੋਈ ਇਹ ਕੰਮ ਕਰੇ। ਆਖਰਕਾਰ ਲੈ ਕੇ ਗਏ ਨੇ। ਨੀਹਾਂ ਦੇ ਵਿੱਚ ਚਿਣਨ ਦੀ ਪੂਰੀ ਤਿਆਰੀ ਹੈ ਪਿਆਰ ਵਾਲੇ। ਹੁਣ ਨੀਹਾਂ ਵਿੱਚ ਕਿਵੇਂ ਚਿਣਿਆ ਗਿਆ? ਅੱਗੇ ਵੀ ਇੱਟਾਂ ਲਾਈਆਂ ਜਾ ਰਹੀਆਂ ਨੇ, ਗਾਰਾ ਪਾ ਕੇ, ਗਾਰਾ ਵੀ ਠੰਡਾ ਹੈ, ਇੱਟਾਂ ਵੀ ਠੰਡੀਆਂ ਨੇ। ਪਿੱਛੇ ਵੀ ਥੋੜੀ ਦੂਰ ਤੇ ਇੱਟਾਂ ਲਾਈਆਂ ਜਾ ਰਹੀਆਂ ਨੇ ਤੇ ਵਿਚਕਾਰ ਮਿੱਟੀ ਭਰੀ ਜਾ ਰਹੀ ਹੈ ਕਿ ਇਹ ਹਿੱਲਣ ਵੀ ਨਾ। ਧੋ ਧੋ ਕੇ, ਬਿਲਕੁਲ ਗੱਡ ਗੱਡ ਕੇ ਮਿੱਟੀ ਭਰੀ ਜਾ ਰਹੀ ਹੈ, ਇਹ ਹਿੱਲਣ ਵੀ ਨਾ। ਲਾਂਦੇ ਜਾ ਰਹੇ ਨੇ ਇੱਟਾਂ ਜਿਹੜੇ ਜਲਾਦ ਨੇ, ਠੰਡਾ ਗਾਰਾ ਹੈ, ਠੰਡੀਆਂ ਇੱਟਾਂ ਨੇ। ਬਾਬਾ ਫਤਿਹ ਸਿੰਘ ਜੀ ਦਾ ਸਰੀਰ ਛੋਟਾ ਸੀਗਾ, ਇੱਟਾਂ ਆਈਆਂ ਨੇ ਪੇਟ ਤੱਕ, ਸਰੀਰ ਬਿਲਕੁਲ ਜਿਹੜਾ ਸੀ ਉਹ ਭਿੜ ਗਿਆ ਹੈ, ਨਸਾਂ ਜਿਹੜੀਆਂ ਨੇ ਉਹ ਦਬਾਅ ਦੇ ਕਾਰਨ ਬਿਲਕੁਲ ਭਿੱਜ ਗਈਆਂ ਨੇ, ਸਾਹ ਆਉਣਾ ਬੜਾ ਔਖਾ ਹੋ ਗਿਆ ਹੈ। ਬਾਬਾ ਜ਼ੋਰਾਵਰ ਸਿੰਘ ਸਾਰਾ ਕੁਝ ਵੇਖ ਰਹੇ ਨੇ। ਜਦੋਂ ਵੇਖਿਆ ਕਿ ਬਾਬਾ ਫਤਿਹ ਸਿੰਘ ਜੀ ਦੀ ਹਾਲਤ ਜਿਹੜੀ ਉਹ ਕਮਜ਼ੋਰ ਹੁੰਦੀ ਜਾ ਰਹੀ ਹੈ, ਉਹਨਾਂ ਨੇ ਜ਼ੋਰ ਦੀ ਜੈਕਾਰਾ ਲਾਇਆ ਹੈ ਬਾਬਾ ਜ਼ੋਰਾਵਰ ਸਿੰਘ ਨੇ। ਇੱਕਦਮ ਫਿਰ ਬਾਬਾ ਫਤਿਹ ਸਿੰਘ ਜੀ ਦੀਆਂ ਅੱਖਾਂ ਖੁੱਲੀਆਂ ਨੇ ਤੇ ਬਾਬਾ ਫਤਿਹ ਸਿੰਘ ਹੱਸਦਾ ਹੈ।
ਤੇ ਬਾਬਾ ਜ਼ੋਰਾਵਰ ਸਿੰਘ ਦੇ ਮੂੰਹ ਵੱਲ ਵੇਖਦਾ ਹੈ। ਬਾਬਾ ਜ਼ੋਰਾਵਰ ਸਿੰਘ ਦੀ ਅੱਖਾਂ 'ਚ ਕਹਿੰਦੇ ਨੇ ਅਥਰੂ ਆਏ ਨੇ। ਕਿਉਂ ਆਏ ਨੇ? ਬਾਬਾ ਫਤਿਹ ਸਿੰਘ ਪੁੱਛਦਾ ਕਿ ਵੀਰ, ਕੀ ਗੱਲ? ਉਦੋਂ ਤੇ ਆਪਾਂ ਗੱਤਕਾ ਖੇਡਦੇ ਸੀ, ਤੂੰ ਮੈਨੂੰ ਖਿਡਾਉਂਦਾ ਨਹੀਂ ਸੀ, ਕਹਿੰਦਾ ਸੀ ਤੂੰ ਛੋਟਾ ਹੈ, ਤੇ ਵੇਖ ਮੈਂ ਕਿੰਨਾ ਹੱਸ ਰਿਹਾ ਤੇ ਤੁਹਾਡਾ ਚਿਹਰਾ ਮੈਨੂੰ ਰੋਣ ਵਾਲਾ ਲੱਗ ਰਿਹਾ, ਕੀ ਗੱਲ? ਤੂੰ ਤੇ ਵੱਡਾ ਹੈ ਮੇਰੇ ਤੋਂ। ਕਹਿੰਦੇ ਨਹੀਂ ਫਤਿਹ ਸਿੰਘਾ, ਅੱਜ ਤੇ ਜਿਹੜੇ ਕੰਮ ਵੱਡੇ ਕਰਦੇ ਸੀ ਅੱਜ ਤੂੰ ਕਰ ਰਿਹਾ ਹੈ। ਤੂੰ ਛੋਟਾ ਹੈ, ਤੂੰ ਛੇਤੀ ਇਹਨਾਂ ਨੀਹਾਂ ਦੇ ਵਿੱਚ ਲੁਕ ਜਾਣਾ ਹੈ, ਤੇਰੇ ਭਾਗ ਚੰਗੇ ਨੇ, ਭਾਵੇਂ ਮੈਂ ਵੱਡਾ ਵਾਂ ਪਰ ਤੂੰ ਸ਼ਹੀਦੀ ਪਹਿਲਾਂ ਪ੍ਰਾਪਤ ਕਰ ਲੈਣੀ ਹੈ, ਤੂੰ ਸ਼ਹੀਦ ਪਹਿਲਾਂ ਹੋ ਜਾਣਾ ਹੈ, ਤੂੰ ਪਹਿਲਾਂ ਇਹਨਾਂ ਨੀਹਾਂ ਦੇ ਵਿੱਚ ਲੁਕ ਜਾਣਾ ਹੈ। ਮੈਂ ਦੂਜੇ ਨੰਬਰ ਤੇ ਜਾਣਾ ਹੈ, ਤੂੰ ਪਹਿਲੇ ਨੰਬਰ ਤੇ ਚਲਾ ਜਾਣਾ ਹੈ। ਵੇਖੋ ਕਿੰਨਾ ਚਾਅ ਸ਼ਹੀਦੀ ਦਾ। ਪਰਵਾਹ ਨਹੀਂ ਪਿਆਰ ਵਾਲਿਓ। ਆਖਰਕਾਰ ਧੋ ਧੋ ਕੇ ਮਿੱਟੀ ਨੂੰ ਪੇਟ ਤੱਕ ਆਈਆਂ ਨੇ ਨੀਹਾਂ। ਬਾਬਾ ਫਤਿਹ ਸਿੰਘ ਜੀ ਇੱਕ ਸਾਈਡ ਨੂੰ ਰੁੜਕਦੇ ਨੇ, ਉਹ ਇੱਟਾਂ ਜਿਹੜੀਆਂ ਨੇ ਉਹ ਡਿੱਗਦੀਆਂ ਨੇ, ਦੀਵਾਰਾਂ ਡਿੱਗਦੀਆਂ ਨੇ, ਦੋਵੇਂ ਸਾਹਿਬਜ਼ਾਦੇ ਡਿੱਗਦੇ ਨੇ, ਦੀਵਾਰਾਂ ਉੱਪਰ ਡਿੱਗਦੀਆਂ ਨੇ, ਇੱਟਾਂ ਵੀ ਡਿੱਗਦੀਆਂ ਨੇ। ਹੁਣ ਥਾਂ ਥਾਂ ਤੇ ਜ਼ਖਮ ਵੀ ਨੇ ਇਹਨਾਂ ਸਾਹਿਬਜ਼ਾਦਿਆਂ ਦੇ ਸਰੀਰ ਤੇ, ਇਹ ਨਹੀਂ ਕਿ ਜ਼ਖਮ ਨਹੀਂ ਹੈਗੇ, ਹੱਥਾਂ ਦੇ ਵਿੱਚ ਹੱਥਕੜੀਆਂ ਦੇ ਨਿਸ਼ਾਨ ਵੀ ਨੇ। ਪਤਾ ਨਹੀਂ ਜ਼ਾਲਮਾਂ ਨੇ ਕਿੰਨਾ ਜ਼ਬਰ ਤੇ ਜ਼ੁਲਮ ਇਹਨਾਂ ਸਾਹਿਬਜ਼ਾਦਿਆਂ ਤੇ ਕੀਤਾ ਹੋਵੇਗਾ। ਦੋਵੇਂ ਡਿੱਗਦੇ ਨੇ, ਬੇਹੋਸ਼ੀ ਦੀ ਹਾਲਤ ਦੇ ਵਿੱਚ ਨੇ, ਇੱਟਾਂ ਉੱਪਰ ਡਿੱਗਦੀਆਂ ਨੇ, ਜ਼ਖਮ ਸਰੀਰਾਂ ਤੋਂ ਖੂਨ ਚੋ ਰਿਹਾ ਹੈ ਜ਼ਖਮਾਂ ਤੋਂ। ਆਖਰਕਾਰ ਐਲਾਨ ਕੀਤਾ ਗਿਆ ਕਿ ਇਹਨਾਂ ਦੀ ਸਾਹ ਰਗ ਵੱਢ ਦਿੱਤੀ ਜਾਏ, ਸਾਹ ਰਗ ਵੱਢ ਕੇ ਇਹਨਾਂ ਨੂੰ ਸ਼ਹੀਦ ਕੀਤਾ ਜਾਏ। ਉਹ ਜ਼ਾਲਮ ਜਿਹੜੇ ਜਲਾਦ ਸੀ ਐਵੇਂ ਹੀ ਕਰਦੇ ਨੇ, ਦੋਵਾਂ ਸਾਹਿਬਜ਼ਾਦਿਆਂ ਦੀ ਸਾਹ ਰਗ ਵੱਢ ਦਿੱਤੀ ਜਾਂਦੀ ਹੈ। ਬਾਬਾ ਫਤਿਹ ਸਿੰਘ ਜੀ 3 ਕੁ ਮਿੰਟ ਉਹਨਾਂ ਦੇ ਪੈਰ ਹਿਲਦੇ ਨੇ, ਬਾਬਾ ਜ਼ੋਰਾਵਰ ਸਿੰਘ ਜੀ 1.5 ਕੁ ਮਿੰਟ ਉਹਨਾਂ ਦੇ ਪੈਰ ਹਿਲਦੇ ਨੇ। ਆਖਰਕਾਰ ਇਹ ਦਾਤੀ ਦੇ ਲਾਡਲੇ ਜਿਹੜੇ ਨੇ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ, ਸ਼ਹੀਦ ਹੁੰਦੇ ਨੇ। ਹੁਣ ਦੋਵਾਂ ਦੇ ਸਰੀਰ ਪਏ ਨੇ, ਦੋਵਾਂ ਦੇ ਸਰੀਰ ਪਏ ਨੇ। ਇਹ ਨਹੀਂ, ਤੁਸੀਂ ਫਤਿਹਗੜ੍ਹ ਸਾਹਿਬ ਜਾਓਗੇ, ਬਿਲਕੁਲ ਬੈਕ ਸਾਈਡ ਤੇ ਥੋੜਾ ਜਿਹਾ ਅੱਗੇ ਜਾ ਕੇ ਇੱਕ ਸਥਾਨ ਬਣਿਆ ਹੋਇਆ ਹੈ ਜਿਹਨੂੰ ਸ਼ੇਰਾਂ ਵਾਲਾ ਗੁਰਦੁਆਰਾ ਕਹਿੰਦੇ ਨੇ, ਜੇ ਕਿਸੇ ਨੇ ਦਰਸ਼ਨ ਕੀਤੇ ਹੋਣ। ਉਹ ਪਹਿਲਾਂ ਜੰਗਲ ਸੀ ਪਿਆਰ ਵਾਲਿਓ, ਉੱਥੇ ਇਹਨਾਂ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਸੁੱਟਿਆ ਗਿਆ ਹੈ, ਸੁੱਟ ਦਿੱਤਾ ਗਿਆ ਹੈ। ਟੋਡਰ ਮਲ। ਹੁਣ ਸਵਾਲ ਆਉਂਦਾ ਹੈ ਕਿ ਅਸੀਂ ਲੁਬਾਣੇ ਉੱਥੇ ਮੌਜੂਦ ਨਹੀਂ ਸੀਗੇ, ਅਸੀਂ ਕੋਈ ਸੇਵਾ ਨਹੀਂ ਕਰ ਸਕੇ? ਟੋਡਰ ਮਲ ਦਾ ਇਤਿਹਾਸ ਫਰੋਲੋ ਪਿਆਰ ਵਾਲਿਓ, ਕਿੱਥੇ ਜਾ ਕੇ ਉਹਨਾਂ ਦੇ ਪਰਿਵਾਰ ਦਾ ਇਤਿਹਾਸ ਮਿਲਦਾ ਹੈ। ਇਤਿਹਾਸ ਪੜ੍ਹਿਆ ਕਰੋ, ਸਾਨੂੰ ਬੜਾ ਕੁਝ ਮਿਲਦਾ ਹੈ, ਸੁਣਿਆ ਕਰੋ, ਬੜਾ ਕੁਝ ਮਿਲਦਾ ਹੈ। ਉਹਨਾਂ ਦੀ ਹਵੇਲੀ ਨੂੰ ਕਹਿੰਦੇ ਸੀ ਜਹਾਜ਼ੀ ਹਵੇਲੀ।
ਜਹਾਜ਼ੀ ਹਵੇਲੀ ਜਹਾਜ਼ ਦੇ ਆਕਾਰ ਦੀ ਹਵੇਲੀ ਸੀ। ਉਹਨਾਂ ਦਾ ਜਹਾਜ਼ਾਂ 'ਚ ਵਪਾਰ ਹੁੰਦਾ ਸੀ। ਹੁਣ ਤੁਸੀਂ ਹਿਸਾਬ ਲਾਓ, ਉਸ ਵੇਲੇ ਜਹਾਜ਼ਾਂ 'ਚ ਵਪਾਰ ਕਿਹਨਾਂ ਦਾ ਹੁੰਦਾ ਸੀਗਾ? ਜਹਾਜ਼ਾਂ 'ਚ ਵਪਾਰ ਕੌਣ ਕਰਦੇ ਸੀਗੇ? ਟੋਡਰਮਲ ਦੀ ਸ਼ਖਸੀਅਤ ਬਹੁਤ ਵੱਡੀ ਸੀ। 1000 ਘੋੜਸਵਾਰ ਉਹ ਰੱਖ ਸਕਦੇ ਸੀ, 4000 ਆਪਣੇ ਨਾਲ ਬੰਦੇ ਬੰਦੂਕ ਵਾਲੇ ਉਹ ਰੱਖ ਸਕਦੇ ਸੀ, ਪਿਸਤੌਲ ਵਾਲੇ ਰੱਖ ਸਕਦੇ ਸੀ, ਜਿਹਨੂੰ ਆਪਾਂ ਅੱਜ ਦੇ ਟਾਈਮ ਜ਼ੈਡ ਸਿਕਿਉਰਿਟੀ ਕਹਿੰਦੇ ਹਾਂ। ਸਰਕਾਰੀ ਦਰਬਾਰੇ ਬਹੁਤ ਇਹਨਾਂ ਦੀ ਚੱਲਦੀ ਹੁੰਦੀ ਸੀ। ਬਹੁਤ ਵੱਡਾ ਪਰਿਵਾਰ ਸੀ, ਬਹੁਤ ਪ੍ਰਫੁੱਲਤ ਪਰਿਵਾਰ ਸੀਗਾ ਇਹ, ਬਹੁਤ ਪ੍ਰਫੁੱਲਤ ਪਰਿਵਾਰ ਸੀਗਾ। ਇਹ ਟੋਡਰਮਲ ਵੀ ਹਰ ਰੋਜ਼ ਕਚਹਿਰੀ ਵਿੱਚ ਬੈਠ ਕੇ ਸਾਹਿਬਜ਼ਾਦਿਆਂ ਦੀਆਂ ਗੱਲਾਂ ਸੁਣ ਕੇ ਘਰ ਆਂਦਾ ਸੀ ਤੇ ਆ ਕੇ ਆਪਣੇ ਬੱਚਿਆਂ ਨੂੰ ਬੜੇ ਹੌਸਲੇ ਦੇ ਨਾਲ ਸੁਣਾਉਂਦਾ ਸੀ, ਅੱਜ ਸਾਹਿਬਜ਼ਾਦਿਆਂ ਨੇ ਫਤਿਹ ਬੁਲਾਈ, ਅੱਜ ਸਾਹਿਬਜ਼ਾਦਿਆਂ ਨੇ ਸੱਚ ਬੋਲਿਆ, ਅੱਜ ਸਾਹਿਬਜ਼ਾਦਿਆਂ ਨੇ ਇਹ ਕੀਤਾ, ਅੱਜ ਸਾਹਿਬਜ਼ਾਦਿਆਂ ਨੇ ਉਵੇਂ ਕੀਤਾ। ਪਰ ਅੱਜ ਜਦੋਂ ਇਹ ਘਰ ਆਇਆ, ਮਾਯੂਸ ਬੈਠਾ ਹੈ, ਕੋਈ ਗੱਲ ਨਹੀਂ ਕਰ ਰਿਹਾ। ਘਰ ਵਾਲੀ ਨੇ ਪੁੱਛਿਆ, ਕੀ ਗੱਲ ਹੋ ਗਈ, ਅੱਜ ਕੋਈ ਗੱਲ ਨਹੀਂ ਸੁਣਾਣੀ ਸਾਹਿਬਜ਼ਾਦਿਆਂ ਦੀ? ਰੋਜ਼ ਆ ਕੇ ਗੱਲਾਂ ਸੁਣਾਉਂਦੇ ਸੀ ਬੱਚਿਆਂ ਨੂੰ, ਮੈਂ ਵੀ ਸੁਣਦੀ ਸੀ, ਅੱਜ ਨਹੀਂ ਕੋਈ ਗੱਲ ਸਾਹਿਬਜ਼ਾਦਿਆਂ ਦੀ ਕਰਨੀ? ਕਹਿੰਦੇ, ਕੀ ਗੱਲ ਕਰਾਂ, ਉਹਨਾਂ ਜ਼ਾਲਮਾਂ ਨੇ ਬਹੁਤ ਭੈੜੇ ਤਰੀਕੇ ਦੇ ਨਾਲ ਉਹਨਾਂ ਨੂੰ ਸ਼ਹੀਦ ਕਰ ਦਿੱਤਾ, ਕੀ ਗੱਲ ਕਰਾਂ, ਮੇਰੇ ਕੋਲ ਕੋਈ ਗੱਲ ਹੀ ਨਹੀਂ। ਬੋਲਦਾ ਬੋਲਦਾ, ਕਹਿੰਦਾ ਕਹਿੰਦਾ ਅੱਖਾਂ ਤੋਂ ਅਥਰੂ ਡੋਲਦਾ ਹੈ ਟੋਡਰਮਲ। ਅੱਖਾਂ ਤੋਂ ਅਥਰੂ ਚੱਲ ਰਹੇ ਨੇ ਟੋਡਰਮਲ ਦੇ। ਘਰ ਵਾਲੀ ਦਿਲਾਸਾ ਦਿੰਦੀ ਹੈ, ਕੋਈ ਗੱਲ ਨਹੀਂ। ਕਹਿੰਦੇ, ਨਹੀਂ, ਉਹਨਾਂ ਦੇ ਸਰੀਰ ਪਏ ਨੇ। ਦੂਜੇ ਪਾਸੇ ਇਹਨਾਂ ਜ਼ਾਲਮਾਂ ਨੇ ਮਾਤਾ ਗੁਜਰ ਕੌਰ ਜੀ ਨੂੰ ਜਾ ਕੇ ਖਬਰ ਦੇ ਦਿੱਤੀ ਹੈ ਕਿ ਬੁੱਢੜੀਏ, ਆਵਾਜ਼ਾਂ ਮਾਰ ਮਾਰ ਕੇ ਕਹਿੰਦੇ ਨੇ ਥੱਲਿਓਂ ਕਿ ਬੁੱਢੜੀਏ, ਤੇਰੇ ਪੱਕੇ ਕੀਤੇ ਹੋਏ ਸਿਦਕ ਨੇ ਅੱਜ ਠੰਡਾ ਬੁਰਜ ਵੀ ਹਰਾ ਦਿੱਤਾ। ਅਸੀਂ ਕੋਸ਼ਿਸ਼ ਕੀਤੀ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਪਾ ਕੇ ਮਨਾ ਲਈਏ, ਤੇਰੇ ਸਿਦਕ ਦੇ ਅੱਗੇ ਠੰਡਾ ਬੁਰਜ ਵੀ ਹਾਰ ਗਿਆ ਹੈ। ਤੇਰੀ ਸਿੱਖਿਆ ਦੇ ਅੱਗੇ ਕਚਹਿਰੀ ਵੀ ਹਾਰ ਗਈ ਹੈ। ਤੇਰੀ ਦਿੱਤੀ ਹੋਈ ਸਿੱਖਿਆ ਦੇ ਅੱਗੇ ਵਜ਼ੀਰ ਖਾਂ ਵੀ ਹਾਰ ਗਿਆ। ਤੇਰੇ ਕਰਕੇ ਤੇਰੇ ਪੋਤਰੇ ਜਿਹੜੇ ਨੇ, ਉਹ ਕਹਿੰਦੇ ਨੇ ਸ਼ਬਦ ਵਰਤਦੇ ਨੇ, ਮੌਤ ਨੂੰ ਪਿਆਰੇ ਹੋ ਗਏ ਨੇ। ਮਾਤਾ ਗੁਜਰ ਕੌਰ ਜੀ ਨੇ ਹੱਥ ਜੋੜੇ ਨੇ, ਸ਼ੁਕਰ ਕੀਤਾ ਉਸ ਰੱਬ ਦਾ, ਪਰਮਾਤਮਾ ਦਾ, ਕਿ ਉਹਨਾਂ ਨੇ ਧਰਮ ਦਾ ਜਿਹੜਾ ਧਰਮ ਆਪਣਾ ਨਿਭਾਇਆ, ਧਰਮ ਨਹੀਂ ਛੱਡਿਆ। ਸ਼ੁਕਰ ਕੀਤਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ, ਸ਼ੁਕਰ ਕੀਤਾ ਉਸ ਰੱਬ ਦਾ। ਜ਼ਾਲਮਾਂ ਨੇ ਉੱਪਰ ਚੜ੍ਹ ਕੇ ਧੱਕਾ ਦੇ ਕੇ ਠੰਡੇ ਬੁਰਜ ਤੋਂ ਮਾਤਾ ਗੁਜਰ ਕੌਰ ਜੀ ਨੂੰ ਥੱਲੇ ਸੱਟ ਦਿੱਤਾ। 140 ਫੁੱਟ ਦੇ ਬੁਰਜ ਤੋਂ ਥੱਲੇ ਮਾਤਾ ਡਿੱਗੀਆਂ। ਹੁਣ ਕਿਵੇਂ ਬਚਣਾ ਸੀ? ਤੜਫ ਤੜਫ ਕੇ ਮਾਤਾ ਗੁਜਰ ਕੌਰ ਜੀ ਵੀ ਸ਼ਹੀਦੀ ਪ੍ਰਾਪਤ ਕਰਦੇ ਨੇ। ਹੁਣ ਤਿੰਨ ਸਰੀਰ ਪਏ ਨੇ, ਤਿੰਨਾਂ ਸਰੀਰਾਂ ਨੂੰ ਇਹਨਾਂ ਨੇ ਜੰਗਲ ਦੇ ਵਿੱਚ ਸੁੱਟ ਦਿੱਤਾ ਹੈ ਪਿੱਛੇ ਜਾ ਕੇ।
ਤੇ ਵਜ਼ੀਰ ਖਾਨ ਨੇ ਐਲਾਨ ਕੀਤਾ ਸੀ ਕਿ ਇਹਨਾਂ ਨੂੰ ਮੈਂ ਆਪਣੀ ਸਰਹੰਦ ਦੇ ਵਿੱਚ ਥਾਂ ਨਹੀਂ ਦੇਵਾਂਗਾ ਇਹਨਾਂ ਦੇ ਸੰਸਕਾਰ ਦੀ। ਐਲਾਨ ਕੀਤਾ ਸੀ ਵਜ਼ੀਰ ਖਾਨ ਨੇ। ਪਰ ਧੰਨ ਸੀ ਟੋਡਰਮਲ ਜਿਹੜਾ ਇੰਨੀ ਭੱਜ ਦੌੜ ਕਰਦਾ ਹੈ। ਪਿਆਰ ਵਾਲਿਓ, ਵੇਖੋ ਕਿੰਨੀ ਭੱਜ ਦੌੜ ਉਹਨੇ ਕੀਤੀ ਹੋਏਗੀ। 78,000 ਮੋਹਰਾਂ ਕਿਸੇ ਦੇ ਘਰ ਨਹੀਂ ਪਈਆਂ ਹੁੰਦੀਆਂ। ਕਿਵੇਂ ਉਹਨੇ ਇੰਤਜ਼ਾਮ ਕੀਤਾ ਸੀ? ਜਦੋਂ ਇਤਿਹਾਸ ਪੜ੍ਹਦੇ ਹਾਂ, ਉਹਦੇ ਵਿੱਚ ਤੇ ਇਹ ਵੀ ਮਿਲਦਾ ਹੈ ਕਿਹੜੇ ਕਿਹੜੇ ਸੂਬਿਆਂ ਤੋਂ ਉਹ ਮੋਹਰਾਂ ਇਕੱਠੀਆਂ ਕਰਕੇ ਲਿਆਇਆ ਸੀ, ਕੀ ਕੀ ਉਹਨੇ ਵੇਚਿਆ, ਕੀ ਕੀ ਵੇਚ ਕੇ ਉਹਨੇ ਇਹ 78,000 ਮੋਹਰਾਂ ਜਿਹੜੀਆਂ ਨੇ ਉਹਨਾਂ ਦਾ ਇੰਤਜ਼ਾਮ ਕੀਤਾ ਹੈ। ਸਭ ਤੋਂ ਮਹਿੰਗੀ ਜ਼ਮੀਨ ਖਾਲਸੇ ਦੇ ਕੋਲ ਹੈ ਵਰਲਡ ਦੀ। ਜੇ ਅੱਜ ਦੇ ਹਿਸਾਬ ਦੇ ਨਾਲ ਉਸ ਸੋਨੇ ਦੀ ਕੀਮਤ ਲਾਈਏ, 10 ਅਰਬ 12 ਕਰੋੜ 59 ਲੱਖ 60 ਹਜ਼ਾਰ, ਇਹ ਕੀਮਤ ਅੱਜ ਦੇ ਟਾਈਮ ਦੀ ਸੋਨੇ ਦੀ ਉਹਦੀ ਬਣਦੀ ਹੈ, ਜਿਹੜਾ ਟੋਡਰਮਲ ਇਕੱਠਾ ਕਰਕੇ ਲਿਆਇਆ ਸੀਗਾ। ਕਿੰਨੀ ਮਹਿੰਗੀ ਜ਼ਮੀਨ ਤੇ ਕਿੰਨੀ ਕੁ ਹੈ ਵੇਖੋ, ਜਿੱਥੇ ਕੇਵਲ ਤੇ ਕੇਵਲ ਤਿੰਨ ਸਰੀਰਾਂ ਦਾ ਸੰਸਕਾਰ ਹੋਇਆ ਹੈ। ਟੋਡਰਮਲ ਦੀ ਘਰਵਾਲੀ ਕਹਿੰਦੀ ਹੈ ਕਿ ਤੁਸੀਂ ਇੰਤਜ਼ਾਮ ਕਰੋ, ਮੈਂ ਤੁਹਾਡੇ ਨਾਲ ਹਾਂ। ਟੋਡਰਮਲ ਨੇ, ਭਾਈ ਮੋਤੀ ਮਹਿਰਾ ਜੀ, ਇਹ ਦੋ ਪਰਿਵਾਰ ਨੇ ਜਿਨ੍ਹਾਂ ਨੇ ਸੰਸਕਾਰ ਦੀ ਸੇਵਾ ਨਿਭਾਈ ਹੈ। ਸਾਰਾ ਕੁਝ ਵੇਚ ਕੇ, ਵੱਟ ਕੇ ਟੋਡਰਮਲ ਕੋਸ਼ਿਸ਼ ਕਰਦਾ ਹੈ, ਕਿਉਂਕਿ ਰਾਜ ਦਰਬਾਰ ਚੱਲਦੀ ਸੀ। ਵਜ਼ੀਰ ਖਾਨ ਨੇ ਤੇ ਐਲਾਨ ਕਰ ਦਿੱਤਾ ਸੀ ਕਿ ਮੈਂ ਥਾਂ ਨਹੀਂ ਦੇਣੀ ਇਹਨਾਂ ਨੂੰ ਸਰਹੰਦ ਦੇ ਵਿੱਚ, ਪਰ ਇਹਦੀ ਰਾਜ ਦਰਬਾਰੀ ਚੱਲਦੀ ਸੀ। ਇਹ ਜਿਹੜੀ ਜ਼ਮੀਨ ਸੀ, ਅੱਤਾ ਦਾ ਨਾਂ ਆਉਂਦਾ ਹੈ, ਅੱਤੇ ਦੀ ਜ਼ਮੀਨ ਸੀ ਜਿਹੜੀ ਉਹਨੇ ਖਰੀਦੀ ਹੈ, ਉਹ ਵੀ ਬਾਅਦ ਦੇ ਵਿੱਚ ਮੁੱਕਰ ਗਿਆ ਸੀ। ਪਿਆਰ ਵਾਲਿਓ, ਬੜਾ ਔਖਾ ਸਰਕਾਰੀ ਦਰਬਾਰੀ ਜਾ ਜਾ ਕੇ ਪਤਾ ਨਹੀਂ ਕਿੰਨਾ ਕੁ ਇਹਨੇ ਭੱਜ ਦੌੜ ਕਰਕੇ ਇਹ ਜ਼ਮੀਨ ਵਾਸਤੇ ਹਾਮੀ ਭਰਾਈ ਤੇ ਵਜ਼ੀਰ ਖਾਂ ਵੀ ਮੁਕਰਿਆ ਸੀ, ਕਹਿੰਦਾ ਮੋਹਰਾਂ ਜਿਹੜੀਆਂ ਨੇ ਖੜੀਆਂ ਕਰਕੇ ਲੈਣੀਆਂ ਨੇ, ਮੁੱਕਰ ਗਿਆ ਸੀਗਾ। ਹੋਰ ਮੋਹਰਾਂ ਦਾ ਇੰਤਜ਼ਾਮ ਟੋਡਰਮਲ ਨੇ ਕੀਤਾ ਹੈ। ਮੋਹਰਾਂ ਵਿਛਾ ਕੇ, ਜਿੰਨੀ ਥਾਂ ਤੇ ਮੋਹਰਾਂ ਵਿਛਾਏਗਾ ਉਨੀ ਕੁ ਜ਼ਮੀਨ ਤੇਰੀ ਹੈ। ਮੋਹਰਾਂ ਵਿਛਾਈਆਂ ਨੇ, ਉਹਨੇ ਜ਼ਮੀਨ ਖਰੀਦੀ ਹੈ। ਹੁਣ ਸੇਵਾ ਕਰਨੀ ਹੈ ਇਹਨਾਂ ਨੇ। ਉਹ ਜਿਹੜੇ ਸਰੀਰ ਜੰਗਲਾਂ 'ਚ ਸੁੱਟੇ ਨੇ ਨਾ, ਉਹਨਾਂ ਨੂੰ ਚੁੱਕ ਕੇ ਲਿਆਉਣਾ ਹੈ। ਟੋਡਰ ਮੱਲ ਗਿਆ ਹੈ, ਉਹਦਾ ਭਰਾ ਆਖਰ ਮੱਲ ਗਿਆ ਹੈ, ਉਹਦੀ ਘਰਵਾਲੀ ਗਈ ਹੈ। ਮੋਤੀ ਮਹਿਰਾ ਗਿਆ, ਉਹਦੀ ਘਰਵਾਲੀ, ਮੋਤੀ ਮਹਿਰੇ ਦੀ ਮਾਂ ਵੀ ਜਿੰਦੀ ਸੀ, ਉਹ ਵੀ ਗਈ ਹੈ। ਸਾਰੇ ਜਾ ਕੇ ਇਹਨਾਂ ਸਰੀਰਾਂ ਨੂੰ ਸੰਭਾਲਦੇ ਨੇ, ਜਿਹੜੇ ਖੂਨ ਦੇ ਵਿੱਚ ਲਿਬੜੇ ਪਏ ਨੇ। ਪਿਆਰ ਵਾਲੇ ਸਰੀਰ ਉਹਨਾਂ ਦੇ ਥਾਂ ਥਾਂ ਜ਼ਖਮ ਨੇ, ਜ਼ਖਮਾਂ ਤੋਂ ਖੂਨ ਚੱਲ ਰਿਹਾ ਹੈ। ਸਾਹਿਬਜ਼ਾਦਿਆਂ ਦੀ ਸਾਹ ਰਗ ਵੱਢੀ ਹੋਈ ਹੈ, ਉਹਦੇ ਤੋਂ ਵੀ ਖੂਨ ਨੁਚੜ ਰਿਹਾ ਹੈ। ਸਾਰੇ ਸਰੀਰ ਖੂਨ ਦੇ ਨਾਲ ਲਿਬੜੇ ਪਏ ਨੇ। ਇਹ ਲੈ ਕੇ ਆਏ ਨੇ ਆਪਣੇ ਘਰ ਸਰੀਰਾਂ ਨੂੰ, ਇਸ਼ਨਾਨ ਕਰਾਇਆ ਇਹਨਾਂ ਨੇ ਸਰੀਰਾਂ ਨੂੰ। ਕਿਵੇਂ ਉਹ ਖੂਨ ਸਾਫ਼ ਕੀਤਾ ਹੋਵੇਗਾ? ਕਿੰਨਾ ਵੱਡਾ ਦਿਲ! ਇਹਨਾਂ ਦੀ ਕੁਰਬਾਨੀ ਨੂੰ ਵੀ ਨਹੀਂ ਅਸੀਂ ਭੁੱਲ ਸਕਦੇ।
ਇਹਨਾਂ ਦੀ ਕੁਰਬਾਨੀ ਨੂੰ ਨਹੀਂ ਭੁਲਾਇਆ ਜਾ ਸਕਦਾ। ਟੋਡਰਮਲ ਦੀ ਘਰਵਾਲੀ, ਮੋਤੀ ਮਹਿਰੇ ਦੀ ਮਾਂ ਮਾਤਾ ਗੁਜਰ ਕੌਰ ਜੀ ਦੇ ਸਰੀਰ ਨੂੰ ਇਸ਼ਨਾਨ ਕਰਾਉਂਦੇ ਨੇ। ਟੋਡਰਮਲ, ਮੋਤੀ ਮਹਿਰਾ ਜੀ, ਇਹ ਦੋਵੇਂ ਸਾਹਿਬਜ਼ਾਦਿਆਂ ਨੂੰ ਚੁੱਕ ਕੇ ਲਿਆਏ ਨੇ, ਉਹਨਾਂ ਦੇ ਸਰੀਰਾਂ ਨੂੰ ਇਸ਼ਨਾਨ ਕਰਾ ਰਹੇ ਨੇ। ਇਸ਼ਨਾਨ ਕਰਾ ਕੇ ਫਿਰ ਇਹਨਾਂ ਦਾ ਜਿਹੜਾ ਸੰਸਕਾਰ, ਜਿਹੜੀ ਜ਼ਮੀਨ ਖਰੀਦੀ ਹੈ ਟੋਡਰਮਲ ਨੇ, ਸਭ ਕੁਝ ਵੇਚ ਵੱਟ ਕੇ ਉੱਥੇ ਲੈ ਕੇ ਗਏ ਨੇ। ਮਾਤਾ ਗੁਜਰ ਕੌਰ ਜੀ ਦਾ ਸਰੀਰ ਰੱਖਿਆ ਗਿਆ ਤੇ ਲੱਕੜ ਵੀ ਇਹਨੇ ਚੰਦਨ ਦੀ ਵਰਤੀ ਸੀ। ਇਤਿਹਾਸ ਦੇ ਵਿੱਚ ਬਹੁਤ ਜ਼ਿਕਰ ਮਿਲਦਾ ਇਹਦਾ। ਟੋਡਰਮਲ ਨੇ ਲੱਕੜ ਵੀ ਚੰਦਨ ਦੀ ਵਰਤੀ ਹੈ। ਸਾਰਾ ਕੁਝ ਇਹਨੇ ਆਪਣਾ ਦਾਅ ਤੇ ਲਾਤਾ ਸੀ, ਕੋਈ ਕਮੀ ਨਾ ਰਹਿ ਜੇ ਸੇਵਾ ਦੇ ਵਿੱਚ, ਕੋਈ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਰਹਿ ਜੇ, ਸਾਰਾ ਕੁਝ ਦਾਅ ਤੇ ਲਾਇਆ। ਜਿਵੇਂ ਮਾਂ ਆਪਣੇ ਲਾਡਲਿਆਂ ਨੂੰ, ਪੋਤਰਿਆਂ ਨੂੰ ਆਪਣੇ ਕੋਲ ਸਵਾਉਂਦੀ ਸੀ ਨਾ, ਐਵੇਂ ਹੀ ਟੋਡਰਮਲ ਨੇ ਚਿਖਾ ਦੇ ਉੱਤੇ ਦੋਵੇਂ ਸਾਹਿਬਜ਼ਾਦੇ ਨੂੰ ਇੱਕ ਸਾਈਡ ਤੇ ਸਾਹਿਬਜ਼ਾਦਾ, ਦੂਜੀ ਸਾਈਡ ਤੇ ਦੂਜਾ ਸਾਹਿਬਜ਼ਾਦਾ ਰੱਖਿਆ, ਵਿਚਕਾਰ ਮਾਤਾ ਦਾ ਸਰੀਰ ਰੱਖਿਆ ਤੇ ਸੰਸਕਾਰ ਹੀ ਕਰਦੇ ਨੇ। ਉਹ ਸੰਸਕਾਰ ਹੁੰਦਾ ਹੈ। ਬਾਅਦ ਦੇ ਵਿੱਚ ਇਹ ਗਿੱਠੇ ਦੀ ਸੰਭਾਲ ਵੀ ਇਹਨਾਂ ਨੇ ਕੀਤੀ। ਫੁੱਲ ਚੁਗ ਕੇ ਉੱਥੇ ਦੱਬ ਦਿੱਤੇ ਜਾਂਦੇ ਨੇ ਇੱਕ ਮੱਗੇ ਦੇ ਵਿੱਚ ਪਾ ਕੇ। ਇੱਥੇ ਇੱਕ ਭਾਈ ਜੋਧ ਦਾ ਜ਼ਿਕਰ ਇਤਿਹਾਸ ਦੇ ਵਿੱਚ ਆਇਆ, ਜਿਹੜਾ ਇਹ ਜਿਹੜੀ ਰਾਖ ਸੀ ਇਹ ਸਾਰੀ ਸਾਂਭ ਕੇ ਲੈ ਗਿਆ ਸੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ। ਉਹਨਾਂ ਕੋਲ ਇਹ ਸਾਰੀ ਰਾਖ ਗਿੱਠੇ ਦੀ ਲੈ ਗਿਆ ਸੀ। ਭਾਈ ਜੋਧ ਦਾ ਜ਼ਿਕਰ ਆਇਆ। ਇਸ ਤਰ੍ਹਾਂ ਟੋਡਰਮਲ ਨੇ ਇਹ ਸਾਰੀ ਸੇਵਾ ਨਿਭਾਈ ਹੈ, ਸੰਸਕਾਰ ਦੀ ਸੇਵਾ ਨਿਭਾਈ ਹੈ। ਭਾਈ ਮੋਤੀ ਮਹਿਰਾ, ਜਦੋਂ ਜ਼ਾਲਮਾਂ ਨੂੰ ਪਤਾ ਲੱਗਿਆ ਸੀ ਇਹਨਾਂ ਨੇ ਸੇਵਾ ਕੀਤੀ ਹੈ ਦੁੱਧ ਦੀ, ਤੇ ਕੋਹਲੂ ਦੇ ਵਿੱਚੋਂ ਇਹਨਾਂ ਦਾ ਸਾਰਾ ਪਰਿਵਾਰ ਪੀੜਿਆ ਗਿਆ। ਭਾਈ ਮੋਤੀ ਮਹਿਰੇ ਦਾ ਇਤਿਹਾਸਕਾਰ ਲਿਖਦੇ ਨੇ ਸਰੀਰ ਥੋੜਾ ਮੋਟਾ ਸੀਗਾ। ਹੁਣ ਕੋਹਲੂ ਦੇ ਵਿੱਚ ਜਦੋਂ ਉਹਨਾਂ ਨੂੰ ਪੀੜਿਆ ਜਾ ਰਿਹਾ ਸੀ, ਪਹਿਲਾਂ ਉਹਦੀ ਮਾਂ ਨੂੰ ਪੀੜਿਆ ਗਿਆ, ਫਿਰ ਉਹਦੀ ਘਰ ਵਾਲੀ ਨੂੰ ਪੀੜਿਆ ਗਿਆ, ਫਿਰ ਉਹਦੇ ਬੱਚੇ ਨੂੰ ਪੀੜਿਆ ਗਿਆ, ਫਿਰ ਭਾਈ ਇਹ ਮੋਤੀ ਮਹਿਰੇ ਨੂੰ ਜਦੋਂ ਪੀੜਿਆ ਜਾ ਰਿਹਾ, ਦੇਖੋ ਕਿੰਨੀ ਭਿਆਨਕ ਸ਼ਹਾਦਤ ਹੈ। ਲੱਤਾਂ ਵਾਲੇ ਪਾਸਿਓਂ ਕੋਹਲੂ ਦੇ ਵਿੱਚ ਪਾਇਆ ਜਾਂਦਾ ਹੈ, ਕੋਹਲੂ ਪੀੜਦਾ ਹੈ, ਪਰ ਜਿਹੜਾ ਪੇਟ ਸੀ, ਧੜ ਸੀ ਬਾਕੀ ਦਾ, ਉਹ ਅੜ ਗਿਆ ਉਹਦੇ ਵਿੱਚ। ਜਲਾਦਾਂ ਨੇ ਕਹਿ ਦਿੱਤਾ ਸੀ ਕਿ ਨਹੀਂ ਕੋਹਲੂ ਘੁੰਮ ਰਿਹਾ, ਇਹਨੂੰ ਕੋਹਲੂ ਦੇ ਵਿੱਚੋਂ ਨਹੀਂ ਪੀੜਿਆ ਜਾਣਾ। ਤੇ ਹੁਣ ਲੱਤਾਂ ਤੇ ਚਲੀਆਂ ਗਈਆਂ ਸੀ ਅੰਦਰ। ਦੁਬਾਰੇ ਫਿਰ ਪੁੱਠਾ ਕੋਹਲੂ ਘੁਮਾਇਆ ਗਿਆ, ਭਾਈ ਮੋਤੀ ਮਹਿਰੇ ਦਾ ਸਰੀਰ ਬਾਹਰ ਕੱਢਿਆ ਗਿਆ। ਹੁਣ ਲੱਤਾਂ ਅੱਡ ਹੋ ਗਈਆਂ ਤੇ ਸਰੀਰ ਧਰਤੀ ਤੇ ਡਿੱਗ ਪਿਆ। ਤੜਫ ਤੜਫ ਕੇ ਭਾਈ ਮੋਤੀ ਮਹਿਰਾ ਇੱਥੇ ਸ਼ਹੀਦੀ ਪ੍ਰਾਪਤ ਕਰਦਾ ਹੈ। ਇਹਨਾਂ ਦੀ ਮਹਾਨ ਕੁਰਬਾਨੀ ਹੈ। ਦੂਜੇ ਪਾਸੇ ਟੋਡਰਮਲ ਜੀ ਨੂੰ ਵੀ ਵਜ਼ੀਰ ਖਾਨ ਨੇ ਸਰਹੰਦ ਦੇ ਵਿੱਚ ਨਹੀਂ ਰਹਿਣ ਦਿੱਤਾ, ਉਹਨਾਂ ਨੂੰ ਵੀ ਸਰਹੰਦ ਤੋਂ ਕੱਢ ਦਿੱਤਾ ਗਿਆ ਸੀ। ਕਿੱਥੇ ਗਏ, ਕਿਵੇਂ, ਫਿਰ ਇਹਨਾਂ ਦਾ ਅੱਗੇ ਦਾ ਇਤਿਹਾਸ ਉਹ ਨਹੀਂ ਮਿਲਦਾ। ਹਾਂ, ਪਰਿਵਾਰ ਉਹਨਾਂ ਦਾ ਚੱਲ ਰਿਹਾ ਜਿਹੜਾ ਹਰ ਸਾਲ ਆ ਕੇ ਸਰਹੰਦ ਦੇ ਵਿੱਚ ਸੇਵਾ ਕਰਦਾ ਹੈ। ਜਿਹੜੀਆਂ ਬਹੁਤੀਆਂ ਨਿਸ਼ਾਨੀਆਂ ਨੇ ਸਾਡੇ ਕੋਲ ਮੌਜੂਦ ਨਹੀਂ ਹੈਗੀਆਂ। 1930 ਤੱਕ ਠੰਡਾ ਬੁਰਜ ਮੌਜੂਦ ਸੀ।
1930 ਤੱਕ ਚਮਕੌਰ ਦੀ ਗੜ੍ਹੀ ਦੀ ਇੱਕ ਕੰਧ ਜਿਹੜੀ 15 ਫੁੱਟ ਉੱਚੀ, 16 ਫੁੱਟ ਲੰਬੀ, 5 ਫੁੱਟ ਚੌੜੀ ਸੀ, ਉਹ ਵੀ ਮੌਜੂਦ ਸੀ, ਅੱਜ ਨਹੀਂ ਹੈਗੀ। ਇਹ ਨਿਸ਼ਾਨੀਆਂ ਖਤਮ ਕਰ ਦਿੱਤੀਆਂ ਗਈਆਂ ਨੇ। ਉਹ ਠੰਡਾ ਬੁਰਜ ਨਹੀਂ ਹੈਗਾ, ਉਹ ਚਮਕੌਰ ਦੀ ਗੜ੍ਹੀ ਨਹੀਂ ਹੈਗੀ। ਕਿਲ੍ਹੇ ਦਾ ਰੂਪ ਦੇ ਕੇ ਗੁਰੂ ਘਰ ਸੰਗਮਰਮਰ ਜ਼ਰੂਰ ਲਾ ਦਿੱਤਾ ਗਿਆ, ਪਰ ਨਿਸ਼ਾਨੀਆਂ ਜਿਹੜੀਆਂ ਨੇ ਸਾਡੇ ਕੋਲ ਨਹੀਂ ਹੈਗੀਆਂ। ਪਿਆਰ ਵਾਲੇ, ਬਹੁਤੀਆਂ ਨਿਸ਼ਾਨੀਆਂ ਐਵੇਂ ਹੀ ਚਲੀ ਗਈਆਂ ਨੇ। ਆਪਾਂ ਪਾਕਿਸਤਾਨ ਦੀ ਗੱਲ ਕਰੀਏ, ਬਹੁਤ ਨਿਸ਼ਾਨੀਆਂ ਨੇ ਉੱਥੇ ਅੱਜ। ਭਾਵੇਂ ਉਹ ਦੁਕਾਨਾਂ ਦੇ ਵਿੱਚ ਸਾਂਭ ਕੇ ਬੈਠੇ ਨੇ, ਪਰ ਉਹਨਾਂ ਨੇ ਛੇੜਖਾਨੀ ਬਿਲਕੁਲ ਵੀ ਨਹੀਂ ਕੀਤੀ ਉਹਨਾਂ ਨਿਸ਼ਾਨੀਆਂ ਦੇ ਨਾਲ। ਭਾਈ ਤਾਰੂ ਸਿੰਘ ਜੀ ਦਾ ਸਥਾਨ ਤੁਹਾਨੂੰ ਉਵੇਂ ਹੀ ਮਿਲੇਗਾ ਜਿਵੇਂ ਸੀਗਾ। ਭਾਈ ਮਨੀ ਸਿੰਘ ਜੀ ਦਾ ਸਥਾਨ ਉਵੇਂ ਹੀ ਮਿਲਣਾ ਜਿਵੇਂ ਸੀਗਾ। ਉਹਨਾਂ ਨੇ ਛੋਟੇ ਛੋਟੇ ਸਥਾਨ ਵੀ ਸਾਂਭੇ ਹੋਏ ਨੇ, ਪਰ ਸਾਡੇ ਇੱਥੇ ਨਿਸ਼ਾਨੀਆਂ ਬਹੁਤੀਆਂ ਖਤਮ ਕਰ ਦਿੱਤੀਆਂ ਗਈਆਂ ਨੇ। ਅੱਜ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਹੈ, ਸਾਨੂੰ ਕੁਰਬਾਨ ਜਾਣਾ ਚਾਹੀਦਾ ਹੈ ਉਹਨਾਂ ਛੋਟੇ ਛੋਟੇ ਸਾਹਿਬਜ਼ਾਦਿਆਂ ਤੇ, ਜਿਨ੍ਹਾਂ ਦੀਆਂ ਉਮਰਾਂ ਭਾਵੇਂ ਛੋਟੀਆਂ ਸੀ, ਪਰ ਸਾਡੇ ਲਈ ਉਹ ਬਾਬੇ ਨੇ ਤੇ ਬਾਬਿਆਂ ਵਾਲੇ ਕੰਮ ਵੀ ਕਰਕੇ ਗਏ ਨੇ। ਆਪਣਾ ਆਪਾ ਨੀਹਾਂ ਦੇ ਵਿੱਚ ਚਿਣਵਾ ਦਿੱਤਾ, ਡੋਲੇ ਬਿਲਕੁਲ ਨਹੀਂ। ਸਾਡਾ ਫਰਜ਼ ਬਣਦਾ ਹੈ ਇਤਿਹਾਸ ਦੇ ਨਾਲ, ਗੁਰਬਾਣੀ ਦੇ ਨਾਲ ਜੁੜ ਕੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਭੇਟਾ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋ।